ਇਹ ਡੌਗੀ ਦਾ ਨਾਮ ਹੈਗਾ ਜੀ ਭੂਰੋ। ਭੂਰੋ ਸਾਡੇ ਮੁਹੱਲੇ ਦੇ ਆਲੇ ਦੁਆਲੇ ਰਹਿੰਦੀ ਹੈ। ਇਹ ਬਹੁਤ ਦਿਨਾਂ ਬਾਅਦ ਆਈ ਤੇ ਅੱਜ ਇਹਨੂੰ ਭੁੱਖ ਇੰਨੀ ਜ਼ਿਆਦਾ ਲੱਗੀ ਹੋਈ ਸੀ ਕਿ ਇਹਨੂੰ ਦੁੱਧ ਪਾਇਆ ਤਾਂ ਇਹ ਫਟਾਫਟ ਦੁੱਧ ਪੀਣ ਲੱਗ ਗਈ। ਤੇ ਬਾਹਰ ਅੱਜ ਸਾਰਾ ਦਿਨ ਮੀਂਹ ਪਿਆ, ਜਿਸ ਕਰਕੇ ਬਹੁਤ ਪਰੇਸ਼ਾਨ ਰਹੀ ਸੀ। ਪਤਾ ਨਹੀਂ ਇਹਨੂੰ ਸਾਰਾ ਦਿਨ ਕੁਝ ਖਾਣ ਨੂੰ ਮਿਲਿਆ, ਪਤਾ ਨਹੀਂ ਨਹੀਂ। ਆਪਾਂ ਤਾਂ ਹਰ ਇਨਸਾਨ ਆਪਣੇ ਘਰ ਦੇ ਵਿੱਚ ਹੈ, ਘਰ ਦੇ ਵਿੱਚ ਖਾਣ ਪੀਣ ਦੀ ਸਹੂਲਤ ਆ। ਇਹ ਦਰਵੇਸਾਂ ਲਈ ਬਾਹਰ ਨਾ ਤਾਂ ਹੁਣ ਖਾਣ ਪੀਣ ਦੀ ਸਹੂਲਤ ਬਚੀ ਆ ਤੇ ਹੁਣ ਰਹਿਣ ਨੂੰ ਲੈ ਕੇ ਵੀ ਇਹਨਾਂ ਦੇ ਬਹੁਤ ਪ੍ਰੋਬਲਮਾਂ ਚੱਲ ਰਹੀਆਂ ਨੇ। ਤੇ ਖਾਣਾ ਖਾਂਦੇ ਟਾਈਮ ਵੀ ਦੇਖੋ ਕੌਲਾ ਖਾਲੀ ਹੋ ਗਿਆ, ਪਰ ਇਹ ਫੇਰ ਵੀ ਉੱਥੇ ਖੜੀ ਰਹੀ ਤੇ ਇੱਕ ਡਰ ਸੀ ਅਜੀਬ ਜਿਹਾ ਇਹਦੇ ਅੰਦਰ। ਇਹ ਬਾਰ-ਬਾਰ ਬਾਹਰ ਦੇਖਦੀ ਰਹੀ ਜਿਵੇਂ ਇਹਨੂੰ ਕਿਸੇ ਗੱਲ ਦੀ ਪਰੇਸ਼ਾਨੀ ਆ, ਪਰ ਇਹ ਫੇਰ ਵੀ ਇੱਥੇ ਹੀ ਖੜ੍ਹ ਖੜੀ ਰਹੀ। ਕਾਫੀ ਟਾਈਮ ਇਹ ਦੇਖਦੀ ਰਹੀ ਮੇਰੇ ਵੱਲ ਤੇ ਫਿਰ ਹਾਰ ਕੇ ਗੇਟਾਂ 'ਚ ਹੀ ਬੈਠ ਗਈ ਕਿ ਗੇਟ ਬੰਦ ਨਾ ਕਰਿਓ। ਫਿਰ ਉੱਥੇ ਬੈਠੀ ਰਹੀ। ਇੱਥੋਂ ਇੱਕ ਗੱਲ ਦਾ ਪਤਾ ਲੱਗਿਆ, ਇਹਦੇ ਲਈ ਰੋਟੀ ਲੈ ਕੇ ਆਏ ਦੁਬਾਰਾ ਤੇ ਇਹਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਸੀ। ਜਦੋਂ ਇਹਨੇ ਦੂਸਰੀ ਵਾਰ ਰੋਟੀ ਖਾਈ, ਫਿਰ ਇਹ ਆਪਣੇ ਘਰ ਚਲੀ ਗਈ। ਇਹਨਾਂ ਨੂੰ।